ਕਲਾਨੋਵ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਇੱਕ ਅਕਿਊਜ਼ਡ ਪਹਿਲਾਂ ਸੀ ਜਿਹੜਾ ਹੈਗਾ ਪੜ ਲਿਆ ਸੀ ਯੋਧਵੀ ਯੋਧਾ ਦਾ ਛੋਟੇ ਪੁੱਤ ਦਾ ਰਹਿਣ ਵਾਲਾ ਸੀਗਾ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸਕੈਂਡਡ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰੇ ਸੀ ਬਟ ਇਹ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀਗਾ ਤਰਾਜੀ ਇਨਸੀਡੈਂਟ ਵਰਕ ਆ ਇਨਕਾਉਂਟਰ ਜੋ ਹੋਇਆ ਹੈ। ਕੀ ਇਹ ਤਰ੍ਹਾਂ ਜੋ ਦੇਖੋ ਜੀ ਸਾਡੇ ਕੋਲ ਤੁਹਾਨੂੰ ਪਤਾ ਹੈ ਕਿ ਕਲਾ ਨੌਬ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ। ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ। ਉਹਦੇ ਵਿੱਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ। ਯੋਧਵੀ ਯੋਧਾ। ਦਾ ਛੋਟੇ ਪੁੱਤ ਦਾ ਰਹਿਣ ਵਾਲਾ ਸੀਗਾ। ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ। ਨਾਨੇ ਕਲਾ ਨੌਬ ਚ ਇੱਕ ਫਾਇਰਿੰਗ ਕੀਤੀ ਸੀਗੀ। ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰੇ ਸੀ ਬਟ ਇਹ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸਿਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਬਦਤ ਕਰਨੀ ਨਹੀਂ ਆਣਾ ਹੈ ਤੋਂ ਸਾਡੀ ਟੀਮ ਨੇ ਸਪੈਸਿਫਿਕ ਇਨਪੁਟ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਪੁਲਿਸ ਪੱਟੀ ਤੇ ਫਾੜਿੰਗ ਕੀਤੀ ਸੀ ਕਿੰਨੇ ਪਰਸੈਂਟ ਦੇਖੋ बाकी सारी हिस्ट्री असं एसरटेन कर रहे हैं एज ऑफ नाउ जरा हैगा जरा मेन वॉन्टेड सर नाइनटी टू नंबर एफ आई आर जग कला, जी कला, जी कला नाम रवी मसीह है आ, आ, आ विलेज अटारी है घुमन कला रहा है एंड तो एक वेपन भी बराबद होया इस अलावा तो जोड़ा बाइक भी बराबद हुई है बाकी असं प्रोसीज कर रहे हैं कि भी एड है देखो वो सारी चीज़ अस देख रहे हैं एज ऑफ नाउ जो जरा सा क्योंकि ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਸਟਾਟੇ ਤੇ ਫਾਇਲ ਕੀਤਾ ਸੀ। ਤੋਂ ਉਹ ਸਰ ਅੱਭੀ এজ ਆਫ ਨਾਓ ਅਸੀਂ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਸਰਟਨ ਕਰ ਰਹੇ ਹਾਂ। ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ ਸੀ। ਫਾਇਰ ਕਿੰਨੇ ਕਿਤੇ ਕੀ ਸੋਣਾ? ਹਾਂ? ਕਿੰਨੇ ਫਾਇਰ? ਇਹ ਇਹ ਇਹਦੇ ਵੱਲੋਂ ਜਿਹੜਾ ਇੱਕ ਫਾਇਲ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਬੱਜਿਆ ਸੀ। ਪੁਲਿਸ ਵੱਲੋਂ ਤਰੀਕੇ ਕਰ ਦਿੱਤੀ ਹੈ ਤੇ ਪੁਲਿਸ ਵੱਲੋਂ ਦੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਕਿ ਇਸ ਕਰਕੇ ਪੁਲਿਸ ਦਾ ਬਚਾਓ ਸੋ ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਸੀਰ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਅਸੀਂ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛ-ਕਿਛ ਕਰਕੇ ਫਿਰ ਆਗੇ ਜੋ ਫੜਦਾ ਇਨਵੈਸਟਿਗੇਸ਼ਨ ਸਰ ਗੋਲੀ ਕਿੱਥੇ ਲੱਗੀ ਪਹਿਲੇ ਲੈਗ ਸ਼ਾਟ ਹੋਇਆ ਤੇ ਲੱਤ 'ਚ ਗੋਲੀ ਲੱਗੀ तो को हाँ देखो जी बड़ा ने ने बड़ा सिंपल है जी पुलिस सेल्फ डिफेंस से फायर कर दी है सेल्फ डिफेंस से भी बड़ा ए है कि उन्होंने मिनिमम जोड़ा हैगा जरा है सेफ्टी सारी सेफ्टी ध्यान रख के फायर करना हमें इस करके असी जी वाइटल इंजरी तो हमेशा करते है ये बड़ा ही प्रिकोशन वरते हैं जी